ਪੰਜਾਬ ਦੇ ਵਿੱਚ BJP ਦੀ ਟਿਕਟ ਤੋਂ ਉਮੀਦਵਾਰੀ ਨੂੰ ਐਲਾਨ, ਮਤਲਬ ਉਮੀਦਵਾਰੀ ਲੈਣਾ, ਐਂ ਲੱਗਦਾ ਮਧੂਮੱਖੀਆਂ ਦੇ ਛੱਤੇ 'ਚ ਹੱਥ ਪਾਉਣਾ, ਔਰ ਤੁਸੀਂ ਇਹ ਟਫ ਜੌਬ ਨੂੰ ਸਵੀਕਾਰਿਆ, ਕੀ ਕਹਿਣਾ ਚਾਹੋਗੇ?
ਭਾਜਪਾ ਦੇ ਉਮੀਦਵਾਰ ਹੋਣ ਦੇ ਜਿਹਨਾਂ ਨੂੰ ਸੁਭਾਗਿਆ ਮਿਲਿਆ ਹੈ, ਇਹ ਇੱਕ ਬਹੁਤ ਹੀ ਅਹਿਮ ਰੋਲ ਆਉਣ ਵਾਲੇ 5 ਸਾਲਾਂ 'ਚ ਉਹਨਾਂ ਦੇ ਜ਼ਿੰਮੇ ਤੇ, ਉਹਨਾਂ ਦੇ ਮੋਢਿਆਂ ਤੇ ਇਹ ਭਾਰ ਹੈ। ਇਸ ਵੇਲੇ ਪੰਜਾਬ ਦੇ ਵਿੱਚ ਇੱਕ ਚੇਂਜ ਦੀ ਜਿਹੜੀ ਲਹਿਰ ਹੈ, ਉਹ ਲਹਿਰ ਜਿਹੜੀ ਹੈ ਭਾਜਪਾ ਦੇ ਹੱਕ 'ਚ ਹੈ।
ਪੂਰਾ ਪੰਜਾਬ ਇੱਕ ਪਾਸੇ ਤੇ ਬਾਰਡਰ ਏਰੀਏ ਦੀ ਸੀਟ ਦੇ ਬੜੇ ਅਲੱਗ ਹੀ ਤਰੀਕੇ ਦੇ ਸਮੀਕਰਨ ਹੁੰਦੇ ਆ। ਸੋ ਕਿੱਦਾਂ ਫਰਕ ਨਜ਼ਰ ਆਉਂਦਾ ਹੈ, ਕੀ ਫਰਕ ਹੁੰਦਾ ਥੋੜਾ ਜਿਹਾ?
ਦੇਖੋ, ਜਿਹੜੇ ਬਾਰਡਰ ਡਿਸਟ੍ਰਿਕਟ ਨੇ, ਇਹ ਤੁਹਾਡੇ ਘਰ ਦੇ ਮੇਨ ਦਰਵਾਜ਼ੇ ਨੇ ਜਿਨ੍ਹਾਂ ਦੀ ਰਾਖੀ ਕਰਨੀ ਹੈ। ਸੋ ਇਸ ਕਰਕੇ ਇੱਥੇ 24 ਘੰਟੇ ਦੀ ਸਾਡੀ ਜਿਹੜੀ ਹੈ ਉਹ ਪੈਰਵੀ ਰਹਿੰਦੀ।
ਸੋਢੀ ਸਾਹਿਬ, ਤੁਹਾਡੇ ਅਗੇਂਸਟ ਤਿੰਨ ਤੋਂ ਚਾਰ ਲੀਡਰ ਹੈਗੇ ਆ ਕੈਂਡੀਡੇਟ ਮੈਦਾਨ 'ਚ, ਕਿਹਨੂੰ ਤੁਸੀਂ ਆਪਣਾ ਕੰਪੀਟੀਟਰ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਇਹਨਾਂ 'ਚੋਂ ਕਿਸੇ ਨੂੰ ਕੰਪੀਟੀਟਰ ਮੰਨਦਾ ਹੀ ਨਹੀਂ। ਕੰਪੀਟੀਟਰ ਉਹ ਹੁੰਦਾ ਹੈ ਜਿਹੜੇ ਬੰਦੇ ਨੇ ਕੰਮ ਕਰਕੇ ਆਪਣੀ ਕ੍ਰੈਡੀਬਿਲਟੀ ਬਣਾਈ ਹੁੰਦੀ ਹੈ। ਇਹਨਾਂ ਚੋਂ ਜਿਹੜੇ ਕੈਂਡੀਡੇਟ ਨੇ, ਕਿਸੇ ਦੀ ਕ੍ਰੈਡੀਬਿਲਟੀ ਨਹੀਂ ਗੀ।
ਤੁਹਾਡੇ ਆਪਣੇ ਹੀ ਕੁਲੀਗ ਕਹਿ ਲਈਏ, ਰਵਨੀਤ ਸਿੰਘ ਬਿੱਟੂ ਹੁਣ ਤਾਂ ਤੁਹਾਡੇ ਕੁਲੀਗ ਹੈਗੇ ਆ, ਉਹ ਇਹ ਕਹਿੰਦੇ ਰਹੇ ਆ ਕਿ ਵਿਪਕਸ਼ ਦਾ ਐਮਪੀ ਰਹਿਣਾ ਮਤਲਬ ਕਿਸੇ ਸਜ਼ਾ ਨਾਲੋਂ ਘੱਟ ਨਹੀਂ ਸੀ, ਮਤਲਬ ਬੜਾ ਔਕੜ ਸਮਾਂ ਸੀਗਾ। ਤੇ ਕੀ ਤੁਸੀਂ ਇਹਦੇ ਵਿੱਚ ਕਿੰਨਾ ਕੁ ਸਹਿਮਤ ਹੋ?
ਮੈਨੂੰ ਨਹੀਂ ਸਮਝ ਆਈ ਵੀ ਉਹਨਾਂ ਨੇ ਕਿਸ ਤਰ੍ਹਾਂ ਗੱਲ ਕੀਤੀ। ਹੋ ਸਕਦਾ ਹੈ ਕਿ ਉਹ ਬੇਬਸ ਹੋ ਗਏ ਨੇ। ਅੱਜ ਉਹਨਾਂ ਨੇ ਇਹ ਸੋਚ ਲਿਆ ਕਿ ਵੀ ਜੇ ਮੈਂ ਸਰਕਾਰ ਦੇ ਨਾਲ ਜਾਂ ਸਰਕਾਰ ਦੀ ਤਰਫੋਂ ਐਮਪੀ ਆਵਾਂਗਾ ਤੇ ਮੈਂ ਲੋਕਾਂ ਦੀ ਜ਼ਿਆਦਾ ਸੇਵਾ ਕਰ ਸਕਾਂਗਾ। ਬਿਲਕੁਲ ਸਹੀ ਸੋਚ ਹੈ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਲੋਕ ਸਭਾ ਚੋਣਾਂ ਦਾ ਲਗਭਗ ਅਖਾੜਾ ਹੁਣ ਪੂਰੀ ਤਰ੍ਹਾਂ ਸੱਜ ਚੁੱਕਾ ਹੈ। ਸੇ ਹਰ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਵੀ ਜਿਹੜਾ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਸੋ ਗੱਲਬਾਤ ਕਰਦੇ ਹਾਂ ਕਿ ਫਿਰੋਜ਼ਪੁਰ ਸੀਟ ਦੀ, ਜੀ ਹਾਂ, ਫਿਰੋਜ਼ਪੁਰ ਸੀਟ ਤੋਂ ਭਾਜਪਾ ਵੱਲੋਂ ਗੁਰਮੀਤ ਸਿੰਘ ਸੋਢੀ ਜੀ ਨੂੰ, ਜੀ ਹਾਂ, ਗੁਰਮੀਤ ਸਿੰਘ ਸੋਢੀ ਜੀ ਨੂੰ ਉਤਾਰਿਆ ਗਿਆ ਹੈਗਾ ਐਜ਼ ਏ ਕੈਂਡੀਡੇਟ ਵਜੋਂ। ਸੋ ਅਸੀਂ ਅੱਜ ਉਹਨਾਂ ਨਾਲ ਪਹੁੰਚੇ ਹਾਂ ਖਾਸ ਗੱਲਬਾਤ ਲਈ, ਸੋ ਜਾਣਦੇ ਹਾਂ ਕਿ ਕੀ ਵਿਜ਼ਨ ਲੈ ਕੇ ਫਿਰੋਜ਼ਪੁਰ ਤੇ ਉਤਰੇ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, thank you.
Sir, ਤੁਸੀਂ ਫਿਰੋਜ਼ਪੁਰ ਤੋਂ ਨਵਾਜ਼ੇ ਗਏ ਹੋ ਐਜ਼ ਏ ਕੈਂਡੀਡੇਟ, ਤੇ ਗੱਲਬਾਤ ਕਰੀਏ ਕਿ ਪੰਜਾਬ ਦੇ ਵਿੱਚ BJP ਦੀ ਟਿਕਟ ਤੋਂ ਉਮੀਦਵਾਰੀ ਨੂੰ ਐਲਾਨ, ਮਤਲਬ ਉਮੀਦਵਾਰੀ ਲੈਣਾ, ਐਂ ਲੱਗਦਾ ਮਧੂਮੱਖੀਆਂ ਦੇ ਛੱਤੇ 'ਚ ਹੱਥ ਪਾਉਣਾ, ਔਰ ਤੁਸੀਂ ਇਹ ਟਫ ਜੌਬ ਨੂੰ ਸਵੀਕਾਰਿਆ, ਕੀ ਕਹਿਣਾ ਚਾਹੋਗੇ?
ਐਸੀ ਕੋਈ ਗੱਲ ਨਹੀਂ ਹੈ ਜੀ। ਇਹ ਮੈਂ ਤਾਂ ਅਦਰ ਵੇ ਦੀ ਗੱਲ ਕਰਾਂਗਾ ਕਿ ਅੱਜ ਭਾਜਪਾ ਦੇ ਉਮੀਦਵਾਰ ਹੋਣ ਦੇ ਜਿਹਨਾਂ ਨੂੰ ਸੁਭਾਗਿਆ ਮਿਲਿਆ ਹੈ, ਇਹ ਇੱਕ ਬਹੁਤ ਹੀ ਅਹਿਮ ਰੋਲ ਆਉਣ ਵਾਲੇ 5 ਸਾਲਾਂ 'ਚ ਉਹਨਾਂ ਦੇ ਜ਼ਿੰਮੇ ਤੇ, ਉਹਨਾਂ ਦੇ ਮੋਢਿਆਂ ਤੇ ਇਹ ਭਾਰ ਹੈ, ਕਿਉਂਕਿ ਜਿਸ ਹਾਲਾਤ ਦੇ ਵਿੱਚ ਅਸੀਂ ਹਿੰਦੁਸਤਾਨ ਇਸ ਵੇਲੇ ਗੁਜ਼ਰ ਰਿਹਾ, ਅਸੀਂ ਟਰਾਂਸਫਾਰਮੇਸ਼ਨ ਹੋ ਰਹੀ ਹੈ ਕਿ ਕਿੱਥੇ ਅਸੀਂ ਦੁਨੀਆ ਦੇ ਵਿੱਚ ਬਹੁਤ ਥੱਲੇ ਸੀਗੇ, ਅੱਜ ਅਸੀਂ ਪੰਜਵੇਂ ਨੰਬਰ ਤੇ। ਪ੍ਰਧਾਨ ਮੰਤਰੀ ਜੀ ਨੇ 10 ਸਾਲ ਦੀ ਕਾਰਿਆਕਰਨੀ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ ਉਹਨਾਂ ਦੀ ਲੀਡਰਸ਼ਿਪ 'ਚ, ਭਾਜਪਾ ਨੇ ਡਿਵੈਲਪਮੈਂਟ ਕੀਤੀ ਹੈ, ਉਹ ਇੱਕ ਬੇਮਿਸਾਲ ਚੀਜ਼ ਹੋਈ ਹੈ। ਕਿਸੇ ਵੀ ਤੁਸੀਂ ਰੀਜਨ ਦੀ ਗੱਲ ਕਰ ਲਓ, ਕਿਸੇ ਵੀ ਤੁਸੀਂ ਮਹਿਕਮੇ ਦੀ ਗੱਲ ਕਰ ਲਓ, ਉੱਥੇ ਹਰ ਪਾਸੇ ਜਿਹੜਾ ਹੈ ਇਹ ਇਸ ਵੇਲੇ ਲੋਕਾਂ ਦੇ ਵਿੱਚ ਇਹ ਚੀਜ਼ ਹੈ ਕਿ ਜੋ ਵਿਕਾਸ 10 ਸਾਲਾਂ 'ਚ ਹੋਇਆ ਹੈ, ਉਹ ਪਹਿਲਾਂ ਕਦੀ ਸੋਚਿਆ ਵੀ ਨਹੀਂ ਗਿਆ ਗਾ। ਚਾਹੇ ਉਹ ਖੇਤੀਬਾੜੀ ਦੀ ਗੱਲ ਕਰੀਏ, ਚਾਹੇ ਸੜਕਾਂ ਦੀ ਗੱਲ ਕਰੀਏ, ਚਾਹੇ ਸਾਇੰਸ ਐਂਡ ਟੈਕਨੋਲੋਜੀ ਦੀ ਗੱਲ ਕਰੀਏ, ਐਨਵਾਇਰਮੈਂਟ ਦੀ ਗੱਲ ਕਰੀਏ, ਚਾਹੇ ਅਸੀਂ ਇੰਡਸਟਰੀਅਲਾਈਜੇਸ਼ਨ ਦੀ ਗੱਲ ਕਰੀਏ, ਤੋ ਇਸ ਕਰਕੇ ਚਾਹੇ ਫੋਰਨ ਪਾਲਿਸੀਜ਼ ਦੀ ਗੱਲ ਕਰੀਏ, ਅੱਜ ਜਿਹੜੇ ਸਾਡੇ ਗੁਆਂਢੀ ਮੁਲਕ ਨੇ, ਪਾਕਿਸਤਾਨ ਹੈ ਜਾਂ ਚਾਈਨਾ ਹੈ, ਉਹ ਐਨ ਸੁਸਰੀ ਤਰ੍ਹਾਂ ਸੁੱਤੇ ਪਏ ਨੇ।
ਜੀ ਬਿਲਕੁਲ।
ਅੱਜ ਜਿੰਨਾ ਲੋਕ ਸਿਕਿਉਰ ਫੀਲ ਕਰ ਰਹੇ ਨੇ, ਉਹ ਕਦੀ ਹੋਇਆ ਹੀ ਨਹੀਂ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹਿੰਦੁਸਤਾਨ ਕੋਲੋਂ ਇੱਟ ਦਾ ਜਵਾਬ ਪੱਥਰ 'ਚ ਮਿਲੇਗਾ। ਮੋਦੀ ਸਾਹਿਬ ਨੇ ਕਦੀ ਵੀ ਨੇਸ਼ਨ ਦੀ ਸਿਕਿਉਰਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਕਰਪਸ਼ਨ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਾ, ਡਿਵੈਲਪਮੈਂਟ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਾ। ਉਹਨਾਂ ਦੇ ਮਿਨਿਸਟਰਾਂ ਨੇ ਦਿਨ ਰਾਤ ਕੰਮ ਕੀਤੇ ਨੇ। ਸੋ ਇਸ ਕਰਕੇ ਆਉਣ ਵਾਲੇ ਜਿਹੜੇ 5 ਸਾਲ ਨੇ, ਮੈਂ ਸੋਚਦਾ ਕਿ ਪੰਜਾਬ ਵਾਸਤੇ ਖਾਸ ਤੌਰ ਤੇ ਬੜੇ ਮਹੱਤਵਪੂਰਨ ਹੋਣੇ ਚਾਹੀਦੇ ਨੇ ਔਰ ਹੋਣਗੇ ਵੀ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਜੋ ਵੀ ਪਾਰਟੀਆਂ ਦੇ ਐਮਪੀ ਸਾਹਿਬਾਨ ਰਹੇ ਨੇ, ਉਹ ਸਿਰਫ ਐਮਪੀ ਦੇ ਖਿਤਾਬ ਤੇ ਰਹੇ ਨੇ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਕੋਈ ਡਿਵੈਲਪਮੈਂਟ ਨਜ਼ਰ ਨਹੀਂ ਆਈਗੀ, ਚਾਹੇ ਕਾਂਗਰਸ ਦੇ ਸੀ, ਚਾਹੇ ਅਕਾਲੀ ਦਲ ਦੇ ਸੀ। ਮੈਂ ਫਿਰੋਜ਼ਪੁਰ ਦੀ ਐਗਜ਼ਾਮਪਲ ਦੇ ਦਿੰਦਾ, ਉੱਥੇ ਜ਼ੋਰਾ ਸਿੰਘ ਮਾਨ ਦੇ ਪਰਿਵਾਰ ਦਾ ਇੱਕ ਬੰਦਾ ਲੜ ਰਿਹਾ, ਤਿੰਨ ਦਫਾ ਐਮਪੀ ਰਿਹਾ, ਸ਼ੇਰ ਸਿੰਘ ਘੁਬਾਇਆ ਦੋ ਦਫਾ ਰਿਹਾ, ਸੁਖਬੀਰ ਬਾਦਲ ਜੀ ਰਹੇ। ਕੋਈ ਉੱਥੇ ਇਸ ਚੀਜ਼ ਦਾ ਲੋਕਾਂ ਨੂੰ ਮਹਿਸੂਸ ਨਹੀਂ ਹੋਇਆ ਵੀ ਸਾਨੂੰ ਉਹਨਾਂ ਦੇ ਐਮਪੀ ਹੋਣ ਦਾ ਕੀ ਲਾਭ ਹੋਇਆ, ਜਿਹੜੇ ਕਿ ਅਸੀਂ ਬਹੁਤ ਸਾਰੇ ਲਾਭ ਉਠਾ ਸਕਦੇ ਸੀ। ਅਸੀਂ ਹੁਸੈਨੀਵਾਲਾ ਬਾਰਡਰ ਖੁਲਵਾ ਸਕਦੇ ਸੀ, ਕੋਈ ਆਵਾਜ਼ ਹੀ ਨਹੀਂ ਬੋਲਿਆ।
ਤੁਹਾਨੂੰ ਪਤਾ ਹੈ ਬਈ ਉੱਪਰ ਵੀ ਹਾਈ ਕਮਾਂਡ ਨੂੰ, ਸਰਕਾਰਾਂ ਦੇ ਵਿੱਚ ਵੀ ਆਪਣੇ ਏਰੀਏ ਦੀਆਂ ਦੁੱਖ ਤਕਲੀਫਾਂ ਦੱਸਣ ਵਾਸਤੇ ਹੀ ਡੈਮੋਕ੍ਰੈਟਿਕ ਸਿਸਟਮ ਦੇ ਹਿਸਾਬ ਨਾਲ ਐਮਪੀ, ਐਮਐਲਏਜ਼ ਪੰਚਾਇਤ ਤੋਂ ਲੈ ਕੇ ਉੱਪਰ ਤੱਕ ਚੁਣੇ ਜਾਂਦੇ ਨੇ। ਤੇ ਜੇ ਅਸੀਂ ਗੂੰਗੇ ਹੋ ਜਾਵਾਂਗੇ, ਗੱਲ ਨਹੀਂ ਕਰਾਂਗੇ, ਆਪਦੇ ਦੁੱਖ ਨਹੀਂ ਦੱਸਾਂਗੇ, ਆਪਦੀਆਂ ਨੀਡਸ ਨਹੀਂ ਦੱਸਾਂਗੇ, ਤਾਂ ਪੂਰੀਆਂ ਕਿਵੇਂ ਹੋਣਗੀਆਂ?
ਬਿਲਕੁਲ ਠੀਕ ਹੈ। ਉਹ ਜਿਵੇਂ ਕਹਿੰਦੇ ਕਿ ਬੱਚਾ ਜਦ ਤੱਕ ਰੋਏਗਾ ਨਹੀਂ, ਮਾਂ ਦੁੱਧ ਕਿਉਂ ਜੀ।
ਤੇ ਮਾਂ ਕਿਵੇਂ ਦੁੱਧ ਦੇ? ਤੋ ਇਸ ਹਾਲਾਤ ਦੇ ਵਿੱਚ ਮੈਂ ਸੋਚਦਾ ਕਿ ਜੋ ਮੋਦੀ ਸਾਹਿਬ ਨੇ, ਉਹਨਾਂ ਦੀ ਜੋ ਵਿਜ਼ਨ ਹੈ ਅਗਲੇ, ਉਹਨਾਂ ਨੇ ਤਾਂ ਹਾਲੇ ਤਾਂ 5 ਸਾਲ ਦੀ ਇਹ ਟਰਮ ਹੈ, ਲੇਕਿਨ ਉਹਨਾਂ ਨੇ ਤਾਂ ਇੰਡੀਆ ਜਿਹੜਾ ਹੈਗਾ ਉਹ 2047 ਤੱਕ ਦੀ ਉਹਨਾਂ ਨੇ ਵਿਜ਼ਨ ਬਣਾ ਦਿੱਤਾ।
ਜੀ ਜੀ, ਬਿਲਕੁਲ ਠੀਕ ਹੈ,
ਇਸ ਇਹੋ ਜਿਹੇ ਸ਼ਖਸ ਨੂੰ ਲੀਡਰ ਨਹੀਂ ਕਹਿੰਦੇ, ਸਟੇਟਸਮੈਨ ਕਹਿੰਦੇ, ਜੋ ਇੱਕ ਜਨਰੇਸ਼ਨ ਨਹੀਂ, ਤਿੰਨ ਚਾਰ ਜਨਰੇਸ਼ਨ ਦੇ ਬਾਰੇ ਸੋਚ ਰਹੇ।
ਬਿਲਕੁਲ ਠੀਕ
ਸੋ ਇਸ ਕਰਕੇ ਇਹ ਬੜਾ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਚੇਂਜ ਦੀ ਜਿਹੜੀ ਲਹਿਰ ਹੈ, ਉਹ ਲਹਿਰ ਜਿਹੜੀ ਹੈ ਭਾਜਪਾ ਦੇ ਹੱਕ 'ਚ ਹੈ।
ਜੀ।
ਚਾਹੇ ਅਸੀਂ
ਸਰ, ਮੈਂ ਪੁੱਛਣਾ ਚਾਹਾਂਗਾ ਕਿ ਜਿਵੇਂ ਤੁਸੀਂ ਫਿਰੋਜ਼ਪੁਰ ਤੋਂ ਹੈ ਔਰ ਫਿਰੋਜ਼ਪੁਰ ਇੱਕ ਬਾਰਡਰ ਏਰੀਆ ਵੀ ਹੈਗਾ, ਸੋ ਇੱਕ ਪੂਰੇ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਪੂਰਾ ਪੰਜਾਬ ਇੱਕ ਪਾਸੇ ਤੇ ਬਾਰਡਰ ਏਰੀਏ ਦੀ ਸੀਟ ਦੇ ਬੜੇ ਅਲੱਗ ਹੀ ਤਰੀਕੇ ਦੇ ਸਮੀਕਰਨ ਹੁੰਦੇ ਆ, ਸੋ ਕਿੱਦਾਂ ਫਰਕ ਨਜ਼ਰ ਆਉਂਦਾ ਹੈ, ਕੀ ਫਰਕ ਹੁੰਦਾ ਥੋੜਾ ਜਿਹਾ?
ਦੇਖੋ, ਦੂਸਰੀਆਂ ਥਾਵਾਂ 'ਤੇ ਹਾਲਾਤ ਹੋਰ ਹੋਰ ਹੁੰਦੇ ਨੇ।
ਜੀ
ਬਾਰਡਰ ਏਰੀਏ 'ਤੇ ਕਿਉਂਕਿ ਸਾਨੂੰ ਦਰਿਆ ਵੀ ਪੈਂਦਾ, ਸਾਨੂੰ ਜਦੋਂ ਫਲੱਡਿੰਗ ਹੁੰਦੀ ਹੈ ਉਹਦਾ ਨੁਕਸਾਨ ਵੀ ਹੁੰਦਾ, ਸਾਨੂੰ ਜਦੋਂ ਦੁਸ਼ਮਣ ਗੋਲਾ ਚਲਾਉਂਦਾ ਜਾਂ ਗੋਲੀਬਾਰੀ ਕਰਦਾ ਉਹਦਾ ਨੁਕਸਾਨ ਵੀ ਹੁੰਦਾ, ਸਾਡੇ ਬਿਜ਼ਨਸ ਵੀ ਅਫੈਕਟ ਕਰਦੇ ਨੇ।
ਜੀ ਹੂੰ ਹੂੰ
ਉਹ ਚੀਜ਼ਾਂ ਦੇ ਵਾਸਤੇ ਮੋਦੀ ਸਾਹਿਬ ਨੇ ਸਪੈਸ਼ਲ ਪਲਾਨਸ ਬਣਾਏ ਨੇ ਕਿ ਬਾਰਡਰ ਏਰੀਏ 'ਤੇ ਜਿਹੜੇ ਕੁਝ ਐਸੇ ਜਿਹੜੇ ਪਬਲਿਕ ਸੈਕਟਰ ਦੇ ਵਿੱਚ ਇੰਡਸਟਰੀਅਲਾਈਜੇਸ਼ਨ ਹੋਏਗੀ, ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ, ਡਰੱਗਸ ਦਾ ਜਿਹੜਾ ਹੈਗਾ ਪੂਰਾ ਕੰਟਰੋਲ ਕੀਤਾ ਜਾਏਗਾ, ਔਰ ਬਾਰਡਰ 'ਤੇ ਜਿਹੜੇ ਸਾਡੇ ਲੋਕ ਬੈਠੇ ਜ਼ਮੀਨਾਂ ਕਾਸ਼ਤ ਕਰ ਰਹੇ ਨੇ, ਉਹ ਮਾਲਕ ਨਹੀਂ ਬਣੇ, ਉਹਨਾਂ ਨੂੰ ਮਾਲਕ ਬਣਾਇਆ ਜਾਏਗਾ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਸਾਡੇ ਬਿਲਕੁਲ
ਮਤਲਬ ਉੱਥੇ ਚੌਕਸੀ ਬਹੁਤ ਜ਼ਿਆਦਾ ਰੱਖਣੀ ਪੈਂਦੀ ਹੈ ਤੇ ਮਤਲਬ ਕਹਿਣ ਨੂੰ ਕੁਛ ਨਹੀਂ ਪਰ ਗਵਾਉਣ ਲਈ ਬਹੁਤ ਕੁਛ ਹੁੰਦਾ।
ਬਹੁਤ ਬਹੁਤ ਕੁਛ ਹੈ। ਤੁਹਾਨੂੰ ਪਤਾ ਕਿ
ਦੇਸ਼ ਦੇ ਇੱਕ ਤਰ੍ਹਾਂ ਫੌਜੀਆਂ ਦੀ ਤਰ੍ਹਾਂ ਉੱਥੇ ਦੇ ਲੋਕ
ਮੇਨ ਦੇਖੋ, ਜਿਹੜੇ ਬਾਰਡਰ ਡਿਸਟ੍ਰਿਕਟ ਨੇ, ਇਹ ਤੁਹਾਡੇ ਘਰ ਦੇ ਮੇਨ ਦਰਵਾਜ਼ੇ ਨੇ ਜਿਨ੍ਹਾਂ ਦੀ ਰਾਖੀ ਕਰਨੀ ਹੈ।
ਜੀ
ਇਹਨਾਂ ਨੂੰ ਅਸੀਂ ਖੁੱਲ੍ਹਾ ਵੀ ਨਹੀਂ ਛੱਡ ਸਕਦੇ ਅਤੇ ਇਹਨਾਂ ਨੂੰ ਅਸੀਂ ਬੰਦ ਵੀ ਨਹੀਂ ਕਰ ਸਕਦੇ, ਇਗਨੋਰ ਵੀ ਨਹੀਂ ਕਰ।
ਇਗਨੋਰ ਵੀ ਨਹੀਂ ਕਰ ਸਕਦੇ, ਢਿੱਲਾ ਵੀ ਨਹੀਂ ਰੱਖ ਸਕਦੇ।
ਸੋ ਇਸ ਕਰਕੇ ਇੱਥੇ 24 ਘੰਟੇ ਦੀ ਸਾਡੀ ਜਿਹੜੀ ਹੈ ਉਹ ਪੈਰਵੀ ਰਹਿੰਦੀ ਹੈ।
ਸੋਢੀ ਸਾਹਿਬ, ਤੁਹਾਡੇ ਅਗੇਂਸਟ 3 ਤੋਂ 4 ਲੀਡਰ ਹੈਗੇ ਆ ਕੈਂਡੀਡੇਟ ਮੈਦਾਨ 'ਚ, ਕਿਹਨੂੰ ਤੁਸੀਂ ਆਪਣਾ ਕੰਪੀਟੀਟਰ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਇਹਨਾਂ 'ਚੋਂ ਕਿਸੇ ਨੂੰ ਕੰਪੀਟੀਟਰ ਮੰਨਦਾ ਹੀ ਨਹੀਂ, ਕਿਉਂਕਿ ਮੈਨੂੰ ਪਤਾ ਇਹਨਾਂ ਦੇ ਖਾਤੇ 'ਚ ਹੈ ਹੀ ਕੁਛ ਨਹੀਂ।
ਜੀ।
ਦੇਖੋ, ਕੰਪੀਟੀਟਰ ਉਹ ਹੁੰਦਾ ਜਿਹੜੇ ਬੰਦੇ ਨੇ ਕੰਮ ਕਰਕੇ ਆਪਣੀ ਕ੍ਰੈਡੀਬਿਲਟੀ ਬਣਾਈ ਹੁੰਦੀ।
ਬਿਲਕੁਲ ਠੀਕ ਹੈ।
ਇਹਨਾਂ 'ਚੋਂ ਜਿਹੜੇ ਕੈਂਡੀਡੇਟਸ ਨੇ, ਕਿਸੇ ਦੀ ਕ੍ਰੈਡੀਬਿਲਟੀ ਨਹੀਂ ਗੀ।
ਜੀ।
ਮੈਂ ਨਹੀਂ ਕਹਿੰਦਾ ਕਿ ਤੁਸੀਂ ਲੋਕਾਂ ਤੋਂ ਜਾ ਕੇ ਪੁੱਛੋ, What is the credibility of the Congress candidate?
ਜੀ। ਹੂੰ।
What is the credibility of Aam Aadmi candidate?
ਜੀ।
And there is no credibility of the Akali Dal candidate.
ਜੀ।
ਤੇ ਫਿਰ ਮੈਂ ਮੁਕਾਬਲਾ ਕਿਹਦੇ ਨਾਲ ਕਰਨਾ?
ਠੀਕ।
ਇਹ ਤਾਂ ਲੋਕਾਂ ਨੇ ਵੋਟ ਇੰਨੀ ਭਾਰੀ ਤਰੀਕੇ ਨਾਲ ਪੈਣੀ ਹੈ ਕਿ ਬੜਾ ਅਚਰਜਨਕ ਰਿਜ਼ਲਟ ਹੋਣਗੇ।
ਪਰ ਇਹਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਪਿਛਲੀ ਲਗਭਗ 5 ਤੋਂ 6 ਵਾਰ ਤੋਂ ਇੱਥੇ ਅਕਾਲੀ ਦੇ ਖਾਤਿਆਂ 'ਚ, ਅਕਾਲੀਆਂ ਦੇ ਖਾਤਿਆਂ 'ਚ ਸੀਟ ਜਾਂਦੀ ਰਹੀ ਹੈ। ਸੋ ਕਿਤੇ ਨਾ ਕਿਤੇ ਇੱਕ ਦਿਮਾਗ 'ਚ ਇੰਪ੍ਰੈਸ਼ਨ ਹੁੰਦਾ। ਸੋ ਇਹਨੂੰ ਕਿੱਦਾਂ ਹਟਾਵਾਂਗੇ?
ਰਾਏ ਸਾਹਿਬ, ਇਸ ਤਰ੍ਹਾਂ ਹੈ ਕਿ ਉਦੋਂ ਭਾਜਪਾ ਮੈਦਾਨ 'ਚ ਨਹੀਂ ਸੀ।
ਜੀ, ਜਾਂ ਇਕੱਠੇ ਸੀਗੀ।
ਅੱਜ ਭਾਜਪਾ, ਹਾਂ, ਅੱਜ ਅੱਗੇ ਭਾਜਪਾ ਦਾ ਰੋਲ ਬੜਾ ਲਿਮਟਿਡ ਸੀਗਾ, 13 ਸੀਟਾਂ 'ਚੋਂ 3 ਸੀਟਾਂ ਲੜਦੇ ਸੀ, ਠੀਕ ਹੈ।
ਜੀ, ਬਿਲਕੁਲ ਠੀਕ ਹੈ।
ਉੱਥੇ ਭਾਜਪਾ ਜਵਾਬਦੇਹ ਸੀ, ਬਾਕੀ ਪੰਜਾਬ ਦੇ ਵਿੱਚ ਤਾਂ ਭਾਜਪਾ ਕਦੇ ਜਾਂਦੀ ਨਹੀਂ ਸੀਗੀ।
ਹੂੰ। ਜੀ।
ਲੇਕਿਨ ਜਿਹੜਾ ਇਹ ਸਟੈਂਡ ਲਿਆ ਭਾਜਪਾ ਨੇ ਕਿ ਅਸੀਂ 13 ਸੀਟਾਂ ਲੜਾਂਗੇ, ਇਹ ਸਾਡੇ ਸੂਬੇ ਦੇ ਵਾਸਤੇ ਇੱਕ ਬਹੁਤ ਚੰਗੀ ਗੱਲ ਹੋਈ ਹੈ। ਸਾਨੂੰ ਇਹਦਾ ਫਾਇਦਾ ਮਿਲੇਗਾ ਔਰ ਅਸੀਂ ਜਿਹੜੀਆਂ ਸੀਟਾਂ ਜਿੱਤਾਂਗੇ, ਉਹ ਸਾਡੇ ਜਿਹੜੇ ਐਮਪੀ ਨੇ ਜਾ ਕੇ ਸੈਂਟਰ 'ਚ ਜਦੋਂ ਪੰਜਾਬ ਦੀ ਗੱਲ ਹੋਏਗੀ, ਪੰਜਾਬ ਦੇ ਮੁੱਦਿਆਂ 'ਤੇ ਬਹਿਸ ਹੋਏਗੀ, ਪੰਜਾਬ ਦੇ ਮੁੱਦਿਆਂ 'ਤੇ ਡਿਬੇਟ ਹੋਏਗੀ, ਪੰਜਾਬ ਦੇ ਮੁੱਦਿਆਂ ਦੀ ਡਿਮਾਂਡ ਹੋਏਗੀ, ਤਾਂ ਅਸੀਂ ਉਹ ਕੰਮ ਲੋਕਾਂ ਦੇ ਹਿੱਤ ਵਿੱਚ ਕਰਵਾ ਸਕਾਂਗੇ।
ਹੂੰ। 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 ਜੀ, ਜਿਵੇਂ ਤੁਸੀਂ ਇੱਕ ਕੱਦਾਵਰ ਨੇਤਾ ਹੋ, ਕੋਈ ਸ਼ੱਕ ਸ਼ੁਬਾ ਹੀ ਨਹੀਂ ਹੈਗਾ ਕਿਸੇ ਨੂੰ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ। ਸੋ ਤੁਸੀਂ ਜਿਵੇਂ ਟਿਕਟ ਵੱਲੋਂ ਐਜ਼ ਏ ਐਲਾਨੇ ਜਾਣ ਤੋਂ ਪਹਿਲਾਂ ਵੀ ਤੁਹਾਡੀ ਤਾਂ ਮੀਟਿੰਗ ਵੀ ਹੋਈ ਹੋਣੀ ਮੋਦੀ ਸਾਹਿਬ ਨਾਲ, ਸ਼ਾਹ ਜੀ ਨਾਲ। ਸੋ ਤੁਸੀਂ ਕਿੱਦਾਂ ਦਾ ਰੂਟ ਮੈਪ, ਕੀ ਪਲਾਨ ਲੈ ਕੇ ਆਏ ਹੋ ਕਿ ਜਨਤਾ ਨੂੰ ਕੀ ਜਾ ਕੇ ਕਹੋਗੇ ਕਿ ਮੈਂ ਜੇ ਮੈਨੂੰ ਇਸ ਵਾਰੀ ਸੇਵਾ ਦਾ ਮੌਕਾ ਮਿਲਦਾ ਤਾਂ ਭਾਜਪਾ ਵੱਲੋਂ ਮੈਂ ਆਹ ਚੀਜ਼ਾਂ ਲੈ ਕੇ ਆਵਾਂਗਾ ਤੁਹਾਡੇ?
ਦੇਖੋ, ਬਹੁਤ ਸਾਰੇ ਐਸੇ ਕੰਮ ਨੇ। ਦੇਖੋ, ਹੁਣੇ ਮੋਦੀ ਸਾਹਿਬ ਨੇ ਉੱਥੇ ਸਾਡੇ PGI satellite centre ਖੋਲ੍ਹਿਆ।
ਜੀ।
ਮੈਂ ਪਹਿਲਾਂ ਕਹਿ ਚੁੱਕਾ ਕਿ ਪਬਲਿਕ ਸੈਕਟਰ ਦੇ ਵਿੱਚ ਇੰਡਸਟਰੀ ਲਿਆਵਾਂਗੇ, ਬਾਰਡਰ ਨੂੰ ਖੁਲਵਾਵਾਂਗੇ, ਜਿਹੜੀਆਂ ਜ਼ਮੀਨਾਂ ਸਾਡੇ ਕਾਸ਼ਤਕਾਰ ਛੋਟੇ ਕਿਸਾਨ ਵਿਚਾਰੇ ਬੈਠੇ ਨੇ, ਉਹਨਾਂ ਨੂੰ ਉਹਨਾਂ ਦਾ ਮਾਲਕ ਬਣਾਵਾਂਗੇ।
ਹੂੰ। ਹੂੰ।
ਤੋ ਇਸ ਤਰ੍ਹਾਂ ਜਿਹੜੇ ਨੌਜਵਾਨ ਨੇ, ਅਸੀਂ ਉਹਨਾਂ ਦੇ ਮੁੱਦੇ ਹੱਲ ਕਰਾਂਗੇ, ਕਿਸਾਨਾਂ ਦੇ ਮੁੱਦੇ ਹੱਲ ਕਰਾਂਗੇ।
ਜੀ।
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਅਸੀਂ ਇੱਕ ਪ੍ਰੋਗਰਾਮ ਬਣਾਇਆ ਔਰ ਉਹ ਤਾਂ ਹੀ ਪੋਸੀਬਲ ਹੋਣਗੇ ਕਿ ਜੇ ਪੰਜਾਬ ਦੇ ਲੋਕ ਬੜੀ ਸਮਝਦਾਰੀ ਦੇ ਨਾਲ ਭਾਜਪਾ ਦੇ ਖਾਤੇ ਦੇ ਵਿੱਚ ਔਰ ਭਾਜਪਾ ਦਾ ਜਿਹੜਾ ਕਮਲ ਦਾ ਫੁੱਲ ਹੈ, ਉਹਨੂੰ ਖਿਲਾਉਣ ਦੀ ਕੋਸ਼ਿਸ਼ ਕਰਨਗੇ, ਉਹਨੂੰ ਪਾਣੀ ਦੇਣਗੇ ਤਾਂ ਖੁਸ਼ਬੂ ਦੇ।
ਜੀ। ਜੀ, ਮੈਂ ਇੱਕ ਚੀਜ਼ ਹੋਰ ਸਵਾਲ ਕਰਨਾ ਚਾਹਾਂਗਾ ਕਿ ਜਿਵੇਂ ਤੁਸੀਂ ਬਹੁਤ ਵਧੀਆ ਗੱਲਾਂ ਕੀਤੀਆਂ, ਇੱਕ ਵਿਜ਼ਨ ਲੈ ਕੇ ਆਏ ਹੋ ਕਿ ਮੈਂ ਇਹ ਵਿਜ਼ਨ ਲੈ ਕੇ ਜਾਵਾਂਗਾ, ਪਰ ਕਿਤੇ ਨਾ ਕਿਤੇ ਉਹ ਕਹਿੰਦੇ ਨਾ ਜਦੋਂ ਇੱਕ ਉਂਗਲ ਆਪਾਂ ਸਾਹਮਣੇ ਕਰਦੇ ਹਾਂ ਤੇ ਚਾਰ ਆਪਣੇ ਵੱਲ ਵੀ ਹੋ ਜਾਂਦੀਆਂ। ਇਹਦਾ ਮਤਲਬ ਆਪਾਂ ਇਹ ਵੀ ਸਮਝੀਏ ਕਿ ਹਜੇ ਤੱਕ ਦੀ ਜਿਹੜੀ ਭਾਜਪਾ ਦੇ ਉੱਥੇ ਦੇ ਕੈਂਡੀਡੇਟ ਸੀਗੇ ਜਾਂ ਕੋਈ ਵੀ ਆਪਣੇ ਵਰਕਰ ਸੀਗੇ, ਉਹ ਲੋਕਾਂ ਤੱਕ ਮੋਦੀ ਸਾਹਿਬ ਦੀਆਂ ਜਿਹੜੀਆਂ ਪਾਲਿਸੀਆਂ ਸੀ ਜਾਂ ਵਿਜ਼ਨ ਸੀ, ਉਹ ਪਹੁੰਚਾ ਨਹੀਂ ਪਾਏ?
ਨਹੀਂ, ਸਾਡੇ ਵਰਕਰਸ ਜਿਹੜੇ ਸਾਡੇ ਕਾਰਿਆਕਰਤਾ ਨੇ, ਉਹ ਲੋਕਾਂ ਤੱਕ ਗਏ ਨੇ ਲੇਕਿਨ ਕਿਉਂਕਿ ਭਾਜਪਾ ਨੇ ਕਦੀ ਇਸ ਏਰੀਏ ਨੂੰ ਲੀਡ ਨਹੀਂ ਕੀਤਾ, ਇਸ ਕਰਕੇ ਉਹ ਹੇਠਲੇ ਸਤਰ ਤੇ ਰਹੇ, ਉਤਲੇ ਸਤਰ ਤੇ ਨਹੀਂ ਆਏਗੇ। ਸੋ ਹੁਣ ਕਿਉਂਕਿ ਭਾਜਪਾ ਉੱਥੇ ਇਲੈਕਸ਼ਨ ਲੜ ਰਹੀ ਹੈ, ਹੁਣ ਸਾਡਾ ਜਿਹੜਾ ਲੈਵਲ ਹੈ, ਅਸੀਂ ਉਚਲੇ ਲੈਵਲ ਤੇ ਲੋਕ ਇਹ ਮਹਿਸੂਸ ਕਰਨਗੇ ਕਿ ਭਾਜਪਾ ਨੇ ਕੀ ਕੀਤਾ ਸੀ ਤੇ ਕੀ ਕਰਨ ਜਾ ਰਹੀ ਹੈ।
ਸਰ, ਇੱਕ ਐਦਾਂ ਦਾ ਮੈਸੇਜ ਵੀ ਵਿਪਕਸ਼ ਵੱਲੋਂ ਵੀ ਕਿਹਾ ਜਾ ਰਿਹਾ ਹੈ, ਈਵਨ ਤੁਹਾਡੇ ਆਪਣੇ ਹੀ ਕੁਲੀਗ ਕਹਿ ਲਈਏ, ਰਵਨੀਤ ਸਿੰਘ ਬਿੱਟੂ ਹੁਣ ਤਾਂ ਤੁਹਾਡੇ ਕੁਲੀਗ ਹੈਗੇ ਆ, ਕਾਂਗਰਸ 'ਚ ਵੀ ਸੀਗੇ ਤੇ ਹੁਣ ਭਾਜਪਾ 'ਚ ਵੀ ਹੈਗੇ ਆ, ਉਹ ਇਹ ਕਹਿੰਦੇ ਰਹੇ ਆ ਕਿ ਵਿਪਕਸ਼ 'ਚ ਜਿੰਨੀ ਦੇਰ ਵਿਪਕਸ਼ ਦਾ ਐਮਪੀ ਰਹਿਣਾ ਮਤਲਬ ਕਿਸੇ ਸਜ਼ਾ ਨਾਲੋਂ ਘੱਟ ਨਹੀਂ ਸੀ, ਮਤਲਬ ਬੜਾ ਔਕੜ ਸਮਾਂ ਸੀਗਾ। ਤੇ ਕੀ ਤੁਸੀਂ ਇਹਦੇ ਵਿੱਚ ਕਿੰਨਾ ਕੁ ਸਹਿਮਤ ਹੋ?
ਦੇਖੋ, ਉਹ ਕਾਂਗਰਸ ਦੇ ਵਿੱਚ ਮੈਂਬਰ ਪਾਰਲੀਮੈਂਟ ਰਹੇ ਨੇ ਤਿੰਨ ਦਫਾ। ਮੈਨੂੰ ਨਹੀਂ ਸਮਝ ਆਈ ਵੀ ਉਹਨਾਂ ਨੇ ਕਿਸ ਤਰ੍ਹਾਂ ਗੱਲ ਕੀਤੀ। ਹੋ ਸਕਦਾ ਕਿ ਉਹ ਬੇਬਸ ਹੋ ਗਏ ਨੇ ਕਿ ਵਿਪਕਸ਼ 'ਚ ਰਹਿ ਕੇ ਉਹ ਕੰਮ ਨਹੀਂ ਲੈ ਸਕੇ ਜਾਂ ਉਹਨਾਂ ਨੂੰ ਕੰਮ ਨਹੀਂ ਦਿੱਤੇ ਗਏ ਗੇ। ਔਰ ਮੈਂ ਸੋਚਦਾ ਕਿ ਉਹਨਾਂ ਦੀ ਇਹ ਵੀ ਸੋਚ ਚੰਗੀ ਹੈ ਕਿ ਅੱਜ ਉਹਨਾਂ ਨੇ ਸੋਚ ਲਿਆ ਕਿ ਵੀ ਜੇ ਮੈਂ ਸਰਕਾਰ ਦੇ ਨਾਲ ਜਾਂ ਸਰਕਾਰ ਦੀ ਤਰਫੋਂ ਐਮਪੀ ਆਵਾਂਗਾ ਤੇ ਮੈਂ ਲੋਕਾਂ ਦੀ ਜ਼ਿਆਦਾ ਸੇਵਾ ਕਰ ਸਕਾਂਗਾ। ਬਿਲਕੁਲ ਸਹੀ ਸੋਚ ਹੈ ਉਹਨਾਂ ਦੀ।
ਤੇ ਸਰ, ਇਹਦਾ ਮਤਲਬ ਅਸੀਂ ਇਹ ਮੰਨੀਏ ਕਿ ਵਿਪਕਸ਼ ਦੀ ਭੂਮਿਕਾ ਉਨੀ ਸਟਰੋਂਗ ਨਹੀਂ ਹੈਗੀ ਇੱਥੇ, ਕਿਉਂਕਿ ਵਿਪਕਸ਼ ਰਹੇ ਆ, ਜਦ ਕਿ ਵਿਪਕਸ਼ ਇੱਕ ਸਟਰੋਂਗ ਵਿਪਕਸ਼ ਹੋਣਾ, ਚੌਕੀਦਾਰੀ ਹੋਣੀ, ਤੇ ਓਨਾ ਹੀ ਬੰਦਾ ਸਾਹਮਣੇ ਵਾਲਾ ਵੀ ਕੰਮ ਡਟ ਕੇ ਕਰਦਾ, ਉਹਨੂੰ ਡਰ ਹੁੰਦਾ।
ਮੈਂ ਇਹੀ ਗੱਲ ਕਹੀ ਹੈ ਕਿ ਮੇਰਾ ਖਿਆਲ ਉਹਨਾਂ ਦੀ ਪਾਰਟੀ, ਕਾਂਗਰਸ ਪਾਰਟੀ ਨੇ ਉਹਨਾਂ ਦੇ ਕੋਲੋਂ ਵਿਪਕਸ਼ ਦਾ ਪੂਰਾ ਜੋ ਰੁਤਬਾ ਜਾਂ ਜੋ ਰੋਲ ਸੀਗਾ, ਉਹਨਾਂ ਕੋਲੋਂ ਉਹ ਉਹਨਾਂ ਨੇ ਐਕਸਟ੍ਰੈਕਟ ਨਹੀਂ ਕੀਤਾ, ਉਹਨਾਂ ਦੇ ਵਿੱਚੋਂ ਉਹ ਜਿਹੜੀ ਚੀਜ਼ ਉਹਨਾਂ ਦੀ ਜ਼ਿੰਮੇਵਾਰੀ ਵਧਾਈ ਨਹੀਂ। ਹੋ ਸਕਦਾ ਉਹਨਾਂ ਨੂੰ ਵਿਪਕਸ਼ 'ਚ ਜ਼ਿੰਮੇਵਾਰੀ ਜ਼ਿਆਦਾ ਦਿੱਤੀ ਜਾਂਦੀ ਤੇ ਸ਼ਾਇਦ ਉਹ ਇਹ ਡਿਸੀਜਨ ਨਾ ਲੈਂਦੇ, ਉਹ ਵਿਪਕਸ਼ 'ਚ ਬੈਠ ਕੇ ਹੀ ਨੇਸ਼ਨ ਦਾ ਜਾਂ ਪੰਜਾਬ ਦਾ, ਸੂਬੇ ਦਾ ਫਾਇਦਾ ਕਰ ਸਕਦੇ। ਲੇਕਿਨ ਉਹਨਾਂ ਦੀ ਪਾਰਟੀ ਕਮਜ਼ੋਰ ਹੁੰਦੀ ਗਈ ਦਿਨ ਬ ਦਿਨ ਔਰ ਵਿਪਕਸ਼ ਜਿਹੜਾ ਹੈ
ਨਹੀਂ, ਉਹਨਾਂ ਨੇ, ਸੌਰੀ ਮੈਂ ਤੁਹਾਨੂੰ ਵਿੱਚ ਕੱਟਿਆ, ਉਹਨਾਂ ਨੇ ਇਹ ਕਿਹਾ ਕਿ ਵਿਪਕਸ਼ 'ਚ ਰਹਿ ਕੇ ਮੈਂ ਸੈਂਟਰ ਤੋਂ, ਬੀਜੇਪੀ ਤੋਂ ਉਹ ਕੰਮ ਨਹੀਂ ਕਰਵਾ ਪਾਇਆ, ਮੈਂ ਜਨਤਾ ਤੋਂ, ਕਿਉਂਕਿ ਮੈਂ ਜਨਤਾ ਲਈ ਸੇਵਾ ਕਰਨਾ ਚਾਹੁੰਦਾ ਹੈ। ਤੇ ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ ਕੀ ਐਦਾਂ ਦਾ ਵੀ ਪੋਸੀਬਲ ਹੈਗਾ ਕਿ ਵਿਪਕਸ਼ ਦਾ, ਹੁਣ ਸਪੋਜ਼ ਕਰੋ ਆਪਾਂ ਵੀ ਖੜੇ ਹਾਂ, ਕੱਲ ਨੂੰ ਜਿੱਤ ਹਾਰ ਰੱਬ ਦੇ ਹੱਥ ਹੈ, ਆਪਾਂ ਨਹੀਂ ਕਹਿ ਸਕਦੇ, ਜੇ ਜਨਤਾ ਜਨਾਰਦਨ ਹੈ ਜਿਹੜਾ ਵੀ ਫੈਸਲਾ ਲਏਗੀ। ਖੁਦਾ ਨਾ ਖਾਸਤਾ ਇਸ ਵਾਰ ਵੀ ਬੀਜੇਪੀ ਨੂੰ ਜੇ ਖੁਦਾ ਨਾ ਖਾਸਤਾ ਪੰਜਾਬ 'ਚ ਨਹੀਂ ਸਫਲਤਾ ਮਿਲਦੀ, ਤਾਂ ਕੀ ਅਸੀਂ ਸੋਚੀਏ ਕਿ ਜਿਹੜੇ ਲੋਕਾਂ ਨੇ ਪੰਜਾਬ ਦੇ ਨੁਮਾਇੰਦਿਆਂ ਨੂੰ ਵੋਟ ਪਾਈ, ਬੀਜੇਪੀ ਦੇ ਨੁਮਾਇੰਦਿਆਂ ਨੂੰ, ਉਹਨਾਂ ਨੂੰ ਫਿਰ ਮਾਯੂਸੀ ਮਿਲੇਗੀ, ਉਹਨਾਂ ਨੂੰ ਪੰਜਾਬ ਨੂੰ ਇਗਨੋਰੈਂਸ ਮਿਲੇਗੀ?
ਨਹੀਂ ਨਹੀਂ, ਕੋਈ ਮਾਯੂਸੀ ਨਹੀਂ ਮਿਲੇਗੀ। ਤੁਸੀਂ ਦੇਖਿਆ ਹੋਣਾ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਅਗਰ ਮਾਯੂਸ ਕਰਨਾ ਹੁੰਦਾ ਤੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਕਿਉਂ ਵਿਛਦਾ, ਪੰਜਾਬ ਦੇ ਵਿੱਚ ਰੇਲਵੇ ਸਟੇਸ਼ਨਾਂ ਤੇ ਇੰਨਾ ਪੈਸਾ ਕਿਉਂ ਲੱਗਦਾ, ਪੰਜਾਬ ਦੇ ਵਿੱਚ ਨਵੀਆਂ ਏਅਰਪੋਰਟਸ ਕਿਉਂ ਬਣਦੀਆਂ। ਸੋ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ, ਪਰ ਮੈਂ ਉਹਨਾਂ ਦੇ ਪਰਸਨਲ ਵਿਅਕਤੀਤਵ ਤੇ ਇਹ ਗੱਲ ਕਰਦਾ ਕਿ ਹੋ ਸਕਦਾ ਕਿ ਉਹਨਾਂ ਨੇ ਆਪਣੇ ਆਪ 'ਚ ਮਹਿਸੂਸ ਕੀਤਾ ਹੋਵੇ ਕਿ ਜਿਹੜਾ ਰੋਲ ਉਹ ਨਿਭਾਉਣਾ ਚਾਹੁੰਦੇ ਨੇ, ਉਹ ਵਿਪਕਸ਼ 'ਚ ਨਹੀਂ ਨਿਭਾ ਸਕੇ।
ਬਿਲਕੁਲ ਠੀਕ ਹੈ।
ਸੋ ਇਸ ਕਰਕੇ ਉਹਨਾਂ ਨੇ ਫੈਸਲਾ ਲੈ ਲਿਆ।
ਸਰ, ਫਿਰ ਪੰਜਾਬ ਇੰਨਾ ਸਭ ਕੁਝ ਭਾਜਪਾ ਕੇਂਦਰ ਸਰਕਾਰ ਵੱਲੋਂ ਪੰਜਾਬ ਲਈ ਕੀਤਾ ਜਾ ਰਿਹਾ, ਫਿਰ ਜਦੋਂ ਇਹੋ ਜਿਹੀਆਂ ਗੱਲਾਂ ਕਿਉਂ ਸੁਣਨ ਨੂੰ ਮਿਲਦੀਆਂ ਕਿ ਜਦੋਂ ਭਾਜਪਾ ਦੇ ਪ੍ਰਤਿਆਸ਼ੀ ਅੱਜ ਪਿੰਡਾਂ 'ਚ ਪਹਿਲੀ ਵਾਰੀ ਜਾ ਰਹੇ ਨੇ ਆਪਣੀ ਨੁਮਾਇੰਦਗੀ ਨੂੰ ਲੋਕਾਂ ਦੇ ਅੱਗੇ ਰੱਖਣ ਤੇ ਉਹਨਾਂ ਦਾ ਵਿਰੋਧ ਹੋ ਰਿਹਾ, ਫਿਰ ਚਾਹੇ ਪਟਿਆਲਾ ਤੋਂ ਪਰਨੀਤ ਕੌਰ ਜੀ ਹੋਣ ਜਾਂ
ਨਹੀਂ, ਉਹ ਦੇਖੋ, ਉਹ ਜਿਹੜੀ ਵਿਰੋਧ ਵਾਲੀ ਗੱਲ ਹੈ ਨਾ, ਇਹ ਲੋਕਾਂ ਦੀ ਇੱਕ ਸੋਚ ਹੈ ਕਿ ਵਿਰੋਧ ਹੋ ਰਿਹਾ ਹੈ ਜਾਂ ਪ੍ਰੋਪਗੈਂਡਾ ਹੈ ਜਾਂ ਜਿਹੜੇ ਨੈਗੇਟਿਵ ਸੋਚਦੇ ਨੇ ਉਹ ਕਹਿੰਦੇ ਨੇ ਵਿਰੋਧ ਕਰ ਰਹੇ।
ਜੀ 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 ਜੀ
ਕਿਸਾਨ ਕੋਈ ਵਿਰੋਧ ਨਹੀਂ ਕਰ ਰਹੇ, ਉਹ ਆਪਣੀ ਗੱਲਬਾਤ ਜਿਹੜੇ ਆਉਣ ਵਾਲੇ MPs ਨੇ, ਭਾਜਪਾ ਦੇ ਪ੍ਰਤਿਆਸ਼ੀ ਨੇ, ਉਹਨਾਂ ਦੇ ਅੱਗੇ ਆਪਣੀ ਗੱਲ ਰੱਖ ਰਹੇ ਨੇ।
ਜੀ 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 ਜੀ
ਉਹਨੂੰ ਤੁਸੀਂ ਇੱਕ ਦੋ ਗੱਲਾਂ ਕਹਿ ਸਕਦੇ ਹੋ। ਮੈਂ ਜੇ ਪੋਜ਼ੀਟਿਵ ਤਰੀਕੇ ਨਾਲ ਸੋਚਾਂ ਵੀ ਉਹ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ ਕਿ ਜੀ ਸਾਡੀਆਂ ਮੰਗਾਂ ਨੇ, ਦੂਜਾ ਬੰਦਾ ਆ ਕੇ ਕਹਿੰਦਾ ਜੀ ਵੀ ਇਹ ਤਾਂ ਤੁਹਾਡੇ ਖਿਲਾਫ ਚੱਲ ਰਹੇ ਨੇ।
ਜੀ ਜੀ ਜੀ
ਅੱਜ ਕੋਈ ਗੱਲ ਤੁਸੀਂ ਮੈਨੂੰ ਕਹੋ ਕਿ ਸੋਢੀ ਸਾਹਿਬ ਇਹ ਕੰਮ ਐਵੇਂ ਨਹੀਂ ਐਵੇਂ ਕਰੋ, ਤਾਂ ਉਹਦੇ ਦੋ ਪਹਿਲੂ ਹੋ ਸਕਦੇ ਨੇ।
ਜੀ, ਬਿਲਕੁਲ ਠੀਕ ਹੈ।
ਇੱਕ ਤਾਂ ਜੀ ਵੀ ਤੁਸੀਂ ਮੇਰੇ ਖਿਲਾਫ ਹੋ, ਦੂਜਾ ਹੈਗਾ ਵੀ ਤੁਸੀਂ ਮੈਨੂੰ ਦੱਸ ਰਹੇ ਹੋ ਜੀ ਆਹ ਸਿਚੁਏਸ਼ਨ ਹੈ।
ਹਾਂ, ਬਿਲਕੁਲ ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ।
ਤਾਂ ਉਹ ਇਹ ਲੋਕ, ਕੁਛ ਲੋਕ ਜਿਹੜੇ ਨੇ ਸ਼ਰਾਰਤੀ ਅੰਸ਼ ਵੀ ਹੁੰਦੇ ਨੇ, ਇਹ ਨੈਗੇਟਿਵਿਟੀ 'ਚ ਲੈ ਰਹੇ ਨੇ।
ਠੀਕ ਹੈ ਜੀ ਜੀ
ਕੋਈ ਵੀ ਕਿਸਾਨ ਕੋਈ ਵਿਰੋਧ ਨਹੀਂ ਕਰ ਰਿਹਾ, ਆਪਣੀ ਗੱਲ ਰੱਖ ਰਿਹਾ ਔਰ ਉਹਨਾਂ ਨੂੰ ਪੂਰਾ ਹੱਕ ਹੈ ਗੱਲ ਰੱਖਣ ਦਾ।
ਜੀ ਜੀ। ਇੱਕ ਆਖਰੀ ਸਵਾਲ ਹੈ ਸਰ, ਜਿਵੇਂ ਹਰ ਇਲਾਕੇ ਦੀ ਪਰਸਨਲ ਸਮੱਸਿਆਵਾਂ ਵੀ ਹੁੰਦੀਆਂ, ਇੱਕ ਮੈਨੀਫੈਸਟੋ ਹੁੰਦਾ ਜਿਹੜਾ ਸੈਂਟਰ ਤੋਂ ਚੱਲਦਾ ਨੈਸ਼ਨਲ ਲੈਵਲ ਤੇ, ਤੇ ਇੱਕ ਹੁੰਦਾ ਕਿ ਜਿਹੜਾ ਕੱਦਾਵਰ ਨੇਤਾ ਹੁੰਦਾ ਉਹ ਲੋਕਲ ਦੀਆਂ ਸਮੱਸਿਆਵਾਂ ਲੈ ਕੇ, ਕਿਉਂਕਿ ਤੁਹਾਡੇ ਕੋਲ ਤਾਂ ਲੋਕਾਂ ਨੇ ਲੋਕਲ ਦੀ ਸਮੱਸਿਆਵਾਂ ਦਾ ਹੱਲ ਕਰਾਉਣਾ ਆਉਣਾ। ਸੋ ਕਿੱਦਾਂ ਦੀਆਂ ਚੀਜ਼ਾਂ ਰੂਟ ਮੈਪ ਤੁਸੀਂ ਪਹਿਲਾਂ ਹੀ ਤਿਆਰ ਕਰ ਚੁੱਕੇ ਹੋ, ਹੋਮਵਰਕ ਕਰਕੇ ਆਏ ਹੋਵੋਗੇ, ਕਿਉਂਕਿ ਤੁਹਾਡਾ ਤਜਰਬਾ ਹੀ ਛਲਕਦਾ
ਦੇਖੋ, ਸੈਂਟਰ ਦਾ ਜੋ ਮੈਨੀਫੈਸਟੋ ਹੈ ਉਹ ਤਾਂ ਸੈਂਟਰ ਦਾ ਹੈ।
ਜੀ।
ਸਾਡਾ ਮੈਨੀਫੈਸਟੋ ਇਹ ਹੈਗਾ ਕਿ ਅਸੀਂ ਡਰੱਗਸ ਖਤਮ ਕਰਨੀਆਂ ਨੇ, ਅਸੀਂ ਬਾਰਡਰ ਖੁਲਵਾਉਣਾ ਜਿਹੜਾ ਕਿ ਮੈਨੀਫੈਸਟੋ 'ਚ ਨਹੀਂ ਹੈ, ਲੇਕਿਨ ਸਾਡੇ ਪੰਜਾਬ ਦੇ ਔਰ ਖਾਸ ਤੌਰ 'ਤੇ ਫਿਰੋਜ਼ਪੁਰ ਹਲਕੇ ਦਾ ਮੈਨੀਫੈਸਟੋ 'ਚ ਇਹ ਹੈ।
ਜੀ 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 ਜੀ
ਜਿਹੜਾ ਮੇਰਾ ਮੈਨੀਫੈਸਟੋ ਹੋਏਗਾ, ਜਿਹੜਾ ਲੋਕਾਂ ਦਾ ਮੈਨੀਫੈਸਟੋ ਉਹਦੇ ਵਿੱਚ ਹੈ।
ਠੀਕ।
ਸੋ ਇਸ ਤਰ੍ਹਾਂ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਆਪਣੇ ਤੌਰ 'ਤੇ ਗੱਲ ਕਰਾਂਗੇ ਔਰ ਉਹਨਾਂ ਨੂੰ ਪੂਰਾ ਵੀ ਕਰਾਂਗੇ।
ਐਂਡ 'ਚ ਜਨਤਾ ਨੂੰ ਜਿਨ੍ਹਾਂ ਦੇ ਕੋਲ ਚੱਲਿਓ ਪਰ ਆਪਣੀ ਆਪ ਉਮੀਦਵਾਰੀ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਾਂਗਾ ਕਿ ਪੋਜ਼ੀਟਿਵਲੀ ਸੋਚ ਕੇ ਭਾਜਪਾ ਨੂੰ ਇਹ ਮੌਕਾ ਦੇਣਾ ਬੜਾ ਜ਼ਰੂਰੀ ਹੈ। ਭਾਜਪਾ ਦੇ ਪ੍ਰਤਿਆਸ਼ੀਆਂ ਨੂੰ ਜਿਤਾਉਣਾ ਪੰਜਾਬ 'ਚ ਜ਼ਰੂਰੀ ਹੈ ਔਰ ਉਹ ਜੇ ਜਿੱਤਣਗੇ ਤਾਂ ਹੀ ਜਿਹੜੇ ਮਸਲੇ ਇਸ ਵੇਲੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਲਟਕਦੇ ਮਸਲੇ ਨੇ ਜਾਂ ਹੱਲ ਨਹੀਂ ਹੋ ਸਕੇ, ਉਹ ਤਾਂ ਹੀ ਹੱਲ ਹੋਣਗੇ।
ਜੀ
ਕਿਉਂਕਿ ਜਦ ਤੱਕ ਤੁਸੀਂ ਆਪਣਾ ਵਕੀਲ ਨਹੀਂ ਸਹੀ ਕਰੋਗੇ, ਠੀਕ ਹੈ ਕਿ ਨਹੀਂ, ਤੇ ਉਦੋਂ ਤੱਕ ਵਕੀਲ ਵਕੀਲ 'ਚ ਫਰਕ ਹੈ, ਡਾਕਟਰ ਡਾਕਟਰ 'ਚ ਫਰਕ ਹੈ।
ਬਿਲਕੁਲ ਸਹੀ ਗੱਲ ਹੈ। ਬਿਲਕੁਲ ਬਿਲਕੁਲ ਠੀਕ ਹੈ।
ਆਪਾਂ ਕਹਿੰਦੇ ਨੇ ਸੈਕੰਡ ਓਪੀਨੀਅਨ ਲੈ ਲਈਏ।
ਹਾਂਜੀ
ਇੱਕ ਬੰਦਾ ਕਹਿੰਦਾ ਜੀ ਤੁਹਾਡੇ ਆਹ ਨੁਕਸ ਹੈ, ਦੂਜਾ ਕਹਿੰਦਾ ਜੀ ਵੀ ਤੁਸੀਂ ਆਹ ਦਵਾਈ ਖਾ ਲਓ, ਤੇ ਤੀਜਾ ਕਹਿੰਦਾ ਵੀ ਆਹ ਦਵਾਈ ਖਾ।
ਜੀ। ਵਿਧਾਨ ਸਭਾ 'ਚ ਲਿੱਤੀ ਸੀ ਸੈਕੰਡ ਓਪੀਨੀਅਨ।
ਇਹਨਾਂ ਨੇ ਸੈਕੰਡ ਓਪੀਨੀਅਨ ਲਈ, ਇੱਕ ਮਿੰਟ, ਉਹ ਤਾਂ ਇਹਨਾਂ ਨੇ ਕਿਹਾ ਸੀ ਨਾ ਕੇਜਰੀਵਾਲ ਇੱਕ ਵਾਰ ਕੇਜਰੀਵਾਲ, ਤੇ ਹੁਣ ਇੱਕ ਵਾਰ ਹੀ ਹੈ ਬਸ, ਅਸੀਂ ਤਾਂ ਬਾਰ-ਬਾਰ
ਜੀ ਬਿਲਕੁਲ, ਇੱਕ ਵਾਰ ਹੀ ਹੈ। ਆਓ, ਉਹਨਾਂ ਨੇ ਮੰਗੀ ਇੱਕ ਵਾਰ ਸੀ, ਉਹ ਦੇਤੀ ਹੈ।
ਉਹਨਾਂ ਨੇ ਮੰਗੀ ਇੱਕ ਵਾਰ, ਉਹ ਮਿਲ ਗਈ ਉਹਨਾਂ ਨੂੰ।
ਧੰਨਵਾਦ ਸਰ। ਸੋ ਇਹ ਸੀ ਸਾਡੇ ਨਾਲ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਨ੍ਹਾਂ ਨੇ ਬਹੁਤ ਵਧੀਆ ਸਵਾਲਾਂ ਦਾ ਜਿਹੜਾ ਜਵਾਬ ਦਿੱਤਾ, ਤਰਕਾਂ ਨਾਲ ਦਿੱਤਾ, ਜਿਸ 'ਚ ਇਹਨਾਂ ਦੇ ਆਨਸਰਾਂ ਦੇ ਵਿੱਚ ਵਾਕਈ ਹੀ ਇਹਨਾਂ ਦਾ ਜਿਹੜਾ ਤਜਰਬਾ ਵੀ ਝਲਕਦਾ ਸੀ।
ਮਿਹਰਬਾਨੀ।
ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।